ਡੈਮ 'ਚ ਮੁਰੰਮਤ ਦੌਰਾਨ ਅਚਾਨਕ ਆ ਗਿਆ ਹੜ੍ਹ। ਦੇਖੋ ਕੁਦਰਤ ਦੇ ਕਹਿਰ ਨੇ ਕਿਵੇਂ ਮਚਾਈ ਤਬਾਹੀ, ਪਾਣੀ 'ਚ ਰੁੜ ਗਏ ਖੜੇ ਵਾਹਨ। ਪਾਰਵਤੀ ਘਾਟੀ ਦੇ ਮਾਲਾਨਾ ਦੇ ਵਿੱਚ ਬੱਦਲ ਫਟਣ ਕਾਰਨ ਮਲਾਨਾ ਡੈਮ ਨੂੰ ਨੁਕਸਾਨ ਪਹੁੰਚਿਆ। ਪਿਛਲੇ ਸਾਲ ਵੀ ਇੱਕ ਅਗਸਤ ਨੂੰ ਹੜ੍ਹਾਂ ਕਾਰਨ ਮਲਾਨਾ ਡੈਮ ਨੂੰ ਨੁਕਸਾਨ ਪਹੁੰਚਿਆ ਸੀ। ਉਸ ਤੋਂ ਬਾਅਦ ਉੱਥੇ ਮੁਰੰਮਤ ਦਾ ਕੰਮ ਚੱਲ ਰਿਹਾ ਸੀ ਤੇ ਬੱਦਲ ਫਟਣ ਕਾਰਨ ਮੁਰੰਮਤ ਦੇ ਕੰਮ ਦੇ ਵਿੱਚ ਲੱਗੀ ਮਸ਼ੀਨਰੀ, ਟਿੱਪਰ ਅਤੇ ਜੀਪਾਂ ਪਾਣੀ ਦੇ ਵਿੱਚ ਰੁੜ ਗਈਆਂ ਨੇ। ਮੁਰੰਮਤ ਦੇ ਚੱਲਦਿਆਂ ਕੀਤਾ ਗਿਆ ਕੰਮ ਵੀ ਨੁਕਸਾਨਿਆ ਗਿਆ। ਹਾਲਾਂਕਿ ਡੈਮ ਵਾਲੀ ਥਾਂ ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਕੁਝ ਟਿੱਪਰ, ਜੀਪਾਂ ਤੇ ਮਸ਼ੀਨਰੀ ਵਿੱਚ ਰੁੜ ਗਈਆਂ। ਚੌਕੀ ਨਿਵਾਸੀ ਸ਼ੇਰਾ ਨੇਗੀ, ਜੋ ਪਿਛਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਨ, ਨੇ ਕਿਹਾ ਕਿ ਉਹਨਾਂ ਨੂੰ ਕੰਪਨੀ ਪ੍ਰਬੰਧਕ ਨਾਲ ਗੱਲ ਕੀਤੀ ਹੈ। ਉੱਥੇ ਕੁਝ ਪਿਕਅਪ, ਜੀਪਾਂ, ਟਿੱਪਰ ਅਤੇ ਮਸ਼ੀਨਰੀ ਹੜ੍ਹ ਦੇ ਵਿੱਚ ਰੁੜ ਗਈਆਂ ਨੇ ਤੇ ਬੱਦਲ ਫਟਣ ਕਾਰਨ ਮਲਾਨਾ ਨਦੀ ਦਾ ਪਾਣੀ ਦਾ ਪੱਧਰ ਅਚਾਨਕ ਵਧ ਗਿਆ ਤੇ ਡੈਮ ਵਾਲੀ ਥਾਂ ਤੇ ਹਫੜਾ ਦਫੜੀ ਮਚ ਗਈ। ਉੱਥੇ ਕੰਮ ਕਰਨ ਵਾਲੇ ਲੋਕਾਂ ਨੇ ਭੱਜ ਕੇ ਆਪਣੀ ਜਾਨ ਬਚਾਈ ਹੈ, ਪਰ ਵਾਹਨ ਅਤੇ ਮਸ਼ੀਨਰੀ ਹੜ੍ਹ ਦੇ ਵਿੱਚ ਫਸ ਕੇ ਰੁੜ ਗਏ ਤੇ ਜਿਸ ਦੇ ਕਾਰਨ ਕਰੋੜਾਂ ਰੁਪਏ ਦਾ ਨੁਕਸਾਨ ਹੋ ਗਿਆ। ਤੁਸੀਂ ਤਸਵੀਰਾਂ ਵਿੱਚ ਖੁਦ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਹੈ ਪਾਣੀ ਦਾ ਵਹਾਅ ਦੇਖਣ ਨੂੰ ਮਿਲਿਆ ਹੈ, ਤਬਾਹੀ ਦਾ ਮੰਜ਼ਰ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਹੈ। ਪਾਣੀ ਦੇ ਵਿੱਚ ਕਿਸ ਤਰ੍ਹਾਂ ਜੇਸੀਬੀ, ਜੀਪਾਂ ਤੇ ਟਿੱਪਰ ਰੁੜਦੇ ਦਿਖਾਈ ਦੇ ਰਹੇ ਨੇ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.